ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਐਸਐਚਓ ਗੱਬਰ, ਜੋ ਕਿ ਧਾਕੜ ਅਫਸਰ ਪੁਲਿਸ ਦੇ ਵਿੱਚ ਮੰਨੇ ਜਾਂਦੇ ਨੇ, ਉਹਨਾਂ ਦੇ ਉੱਤੇ ਸਿੱਧੀਆਂ ਗੋਲੀਆਂ ਹਮਲਾਵਰਾਂ ਵੱਲੋਂ ਚਲਾਈਆਂ ਗਈਆਂ। ਦੱਸਦੇ ਨੇ ਕਿ ਸੱਤ ਫੇਸ ਮਟੌਰ ਥਾਣੇ ਦੇ ਵਿੱਚ ਤੈਨਾਤ ਐਸਐਚਓ ਗੱਬਰ ਨੇ, ਤਾਂ ਉਹ ਆਪਣੇ ਘਰ ਰੋਪੜ ਵੱਲ ਜਾ ਰਹੇ ਸੀ। ਗੱਡੀ ਦੇ ਵਿੱਚ ਲੱਗੀਆਂ ਹੋਈਆਂ ਗੋਲੀਆਂ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ। ਐਸਐਚਓ ਗੱਬਰ ਉਹ ਨੇ ਪਹਿਲਾਂ ਸੀਆਈਏ ਸਟਾਫ ਰੋਪੜ ਦੇ ਵਿੱਚ ਤੈਨਾਤ ਸੀ, ਉਸ ਤੋਂ ਬਾਅਦ ਇਹਨਾਂ ਦੀ ਬਦਲੀ ਹੋ ਕੇ ਮੋਹਾਲੀ ਦੇ ਵਿੱਚ ਆਉਂਦੇ ਨੇ। ਮੋਹਾਲੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਜਿਹੜੀ ਧਮਕੀ ਐਸਐਚਓ ਗੱਬਰ ਨੂੰ ਮਿਲ ਚੁੱਕੀ ਹੈ, ਤਾਂ ਉਸ ਤੋਂ ਬਾਅਦ ਐਸਐਚਓ ਗੱਬਰ ਨੂੰ ਬੁਲਟ ਪ੍ਰੂਫ ਗੱਡੀ ਸਕਾਰਪੀਓ ਮਿਲੀ ਸੀ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਐਸਐਚਓ ਗੱਬਰ, ਜੋ ਕਿ ਧਾਕੜ ਅਫਸਰ ਪੁਲਿਸ ਦੇ ਵਿੱਚ ਮੰਨੇ ਜਾਂਦੇ ਨੇ, ਉਹਨਾਂ ਦੇ ਉੱਤੇ ਸਿੱਧੀਆਂ ਗੋਲੀਆਂ ਹਮਲਾਵਰਾਂ ਵੱਲੋਂ ਚਲਾਈਆਂ ਗਈਆਂ ਨੇ। ਦੱਸਦੇ ਨੇ ਕਿ ਸੱਤ ਫੇਸ ਮਟੌਰ ਥਾਣੇ ਦੇ ਵਿੱਚ ਤੈਨਾਤ ਐਸਐਚਓ ਗੱਬਰ ਨੇ, ਤਾਂ ਉਹ ਆਪਣੇ ਘਰ ਰੋਪੜ ਵੱਲ ਜਾ ਰਹੇ ਸੀ, ਜਿੱਥੇ ਕਿ ਕੁਰਾਲੀ ਤੋਂ ਅੱਗੇ ਧਿਆਨਪੁਰਾ ਪਿੰਡ ਪੈਂਦਾ ਹੈ। ਉੱਥੇ ਜਿਹੜਾ ਐਸਐਚਓ ਗੱਬਰ ਦੇ ਉੱਤੇ ਸਿੱਧੀਆਂ ਗੋਲੀਆਂ ਹਮਲਾਵਰਾਂ ਵੱਲੋਂ ਚਲਾਈਆਂ ਗਈਆਂ। ਗੱਡੀ ਦੇ ਵਿੱਚ ਲੱਗੀਆਂ ਹੋਈਆਂ ਗੋਲੀਆਂ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ। ਐਸਐਚਓ ਗੱਬਰ ਉਹ ਨੇ ਪਹਿਲਾਂ ਸੀਆਈਏ ਸਟਾਫ ਰੋਪੜ ਦੇ ਵਿੱਚ ਤੈਨਾਤ ਸੀ, ਉਸ ਤੋਂ ਬਾਅਦ ਇਹਨਾਂ ਦੀ ਬਦਲੀ ਹੋ ਕੇ ਮੋਹਾਲੀ ਦੇ ਵਿੱਚ ਆਉਂਦੇ ਨੇ। ਮੋਹਾਲੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਜਿਹੜੀ ਧਮਕੀ ਐਸਐਚਓ ਗੱਬਰ ਨੂੰ ਮਿਲ ਚੁੱਕੀ ਹੈ, ਤਾਂ ਉਸ ਤੋਂ ਬਾਅਦ ਐਸਐਚਓ ਗੱਬਰ ਨੂੰ ਬੁਲਟ ਪ੍ਰੂਫ ਗੱਡੀ ਸਕਾਰਪੀਓ ਮਿਲੀ ਸੀ। ਅਗਰ ਅੱਜ ਸਕਾਰਪੀਓ ਗੱਡੀ ਨਾ ਹੁੰਦੀ ਤਾਂ ਕਿਤੇ ਨਾ ਐਸਐਚਓ ਗੱਬਰ ਨੂੰ ਮਾਰ ਦੇਣ ਦੇ ਇਰਾਦੇ ਦੇ ਨਾਲ ਹੀ ਹਮਲਾਵਰ ਆਏ ਸੀ, ਤਾਂ ਅੱਜ ਇੱਕ ਐਸਐਚਓ ਦੀ ਮੌਤ ਹੋਣੀ ਸੀ, ਜਿਸ ਨੂੰ ਲੈ ਕੇ ਪੁਲਿਸ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਕੌਣ ਹਮਲਾਵਰ ਨੇ, ਕਿਹਨਾਂ ਨੇ ਗੋਲੀ ਚਲਾਈਆਂ ਨੇ, ਕਿਸ ਇਰਾਦੇ ਨਾਲ ਚਲਾਈਆਂ ਨੇ, ਕੋਈ ਪੁਰਾਣੀ ਰੰਜਿਸ਼ ਹੈ ਜਾਂ ਕਿਸੇ ਤਰੀਕੇ ਦੇ ਨਾਲ ਸੀਆਈਏ ਸਟਾਫ ਦੇ ਵਿੱਚ ਜਦੋਂ ਮੁਜਰਮਾਂ ਨੂੰ ਜੁਰਮ ਮਨਾਇਆ ਜਾਂਦਾ ਤਾਂ ਉਸ ਸਮੇਂ ਦੀ ਕੋਈ ਖੁੰ ਖੁੰਦਕ ਜਿਹੜੀ ਖਾ ਕੇ ਬੈਠੇ ਨੇ ਉਹ ਹਮਲਾਵਰ, ਤਾਂ ਇਸ ਨੂੰ ਲੈ ਕੇ ਹਰ ਤਰੀਕੇ ਦੀ ਜਾਂਚ ਜਿਹੜੀ ਪੁਲਿਸ ਕਰ ਰਹੀ ਹੈ, ਕੌਣ ਇਹਦੇ ਪਿੱਛੇ ਸ਼ਾਮਲ ਹੈ, ਹਰ ਤਰੀਕੇ ਦੀ ਜਿਹੜੀ ਪੁੱਛਗਿੱਛ ਵੀ ਹੋ ਰਹੀ ਹੈ। ਰੋਡ ਦੇ ਉੱਤੇ ਗੱਡੀਆਂ ਨੰਬਰ ਵੀ ਨੋਟ ਹੋ ਰਹੇ ਨੇ ਤੇ ਨਾਲ ਦੀ ਨਾਲ ਡੰਪ ਲਾ ਕੇ ਉੱਥੋਂ ਦੀ ਲੋਕੇਸ਼ਨਾਂ ਦੇ ਨੰਬਰ ਵੀ ਚੁੱਕੇ ਜਾ ਰਹੇ ਨੇ। ਪੁਲਿਸ ਨੇ ਪੂਰੀ ਜਾਂਚ ਸ਼ੁਰੂ ਕਰ ਦਿੱਤੀ। ਸਿੰਘ ਭਗਵੰਤਪੁਰੇ ਦੇ ਵਿੱਚ ਇਹ ਮਾਮਲਾ ਦਰਜ ਹੋ ਗਿਆ। ਐਸਐਚਓ ਗੱਬਰ ਦੇ ਵੀ ਬਿਆਨ ਸੁਣਾਵਾਂਗੇ, ਕਿਵੇਂ ਹਮਲਾਵਰਾਂ ਨੇ ਹਮਲਾ ਕੀਤਾ, ਕਿਵੇਂ ਗੋਲੀ ਚਲਾਈਆਂ ਨੇ। ਪਰ ਉਹ ਗੱਡੀ ਤਸਵੀਰ ਦਿਖਾ ਰਹੇ ਹਾਂ ਜਿੱਥੇ ਕਿ ਜਿਸ ਗੱਡੀ ਦੇ ਉੱਤੇ ਹਮਲਾਵਰਾਂ ਨੂੰ ਗੋਲੀ ਚਲਾਈਆਂ ਗਈਆਂ ਨੇ। ਤਸਵੀਰਾਂ ਨੇ, ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਵੱਧ ਕਮੈਂਟ ਵੀ ਕਰਿਓ ਕਿ ਐਸਐਚਓ ਗੱਬਰ ਜਿਹੜੇ ਇੱਕ ਧਾਕੜ ਅਫਸਰ ਮੰਨੇ ਜਾਂਦੇ।
ਜਿਹੜੀ ਰਾਤ ਘਟਨਾ ਹੋਈ ਹੈ, ਕੀ ਮਾਮਲਾ ਕੀ ਹੋਇਆ ਸੀ?
ਪਰਸੋਂ ਰਾਤ ਹੋਈ ਹੈ ਜੀ ਗਿਆਰਾਂ ਵਜੇ ਜੀ।
ਅੱਛਾ, ਕੀ ਹੋਇਆ ਕੀ ਹੋਇਆ?
ਬਸ ਮੈਂ ਜਾ ਰਿਹਾ ਸੀਗਾ ਕਾਰ ਸਰਕਾਰ ਦੇ ਕੰਮ ਦੇ ਵਿੱਚ, ਕੁਰਾਲੀ 'ਚ ਸੀਗਾ ਜੀ। ਮੈਂ ਪੁਲ ਚੜ੍ਹਨ ਲੱਗਿਆ ਸੀਗਾ, ਸਾਈਡ ਤੋਂ ਇੱਕਦਮ ਲੈਫਟ ਸਾਈਡ ਤੋਂ ਫਾਇਰ ਹੋਇਆ ਮੇਰੇ ਗੱਡੀ ਦੇ ਜਿਹੜੇ ਖਿੜਕੀ 'ਤੇ ਲੱਗਿਆ ਜੀ।
ਕਿੰਨੇ ਫਾਇਰ ਕਿੰਨੇ ਹੋਏ?
ਇੱਕੋ ਫਾਇਰ ਹੋਇਆ ਮੇਰੇ ਖਿਆਲ ਨਾਲ। ਉਦੋਂ ਮੈਂ ਗੱਡੀ ਭਜਾ ਲਈ ਸੀਗੀ ਜੀ, ਕਿਉਂਕਿ ਇਹ ਸਾਨੂੰ ਲੱਗਿਆ ਜਿਵੇਂ ਟਰੈਪ ਲੱਗਿਆ ਹੋਇਆ ਕੋਈ ਅਤੇ ਪਰ ਜਦੋਂ ਅਸੀਂ ਥੋੜ੍ਹਾ ਅੱਗੇ ਜਾ ਕੇ ਦੇਖਿਆ, ਹਨੇਰਾ ਜ਼ਿਆਦਾ ਰਾਤ ਹੋਣ ਕਰਕੇ ਪਤਾ ਨਹੀਂ ਲੱਗਿਆ ਜੀ ਕਿੱਧਰੋਂ ਆਇਆ ਫਾਇਰ। ਆਇਆ ਆਇਆ ਮੇਰੀ ਲੈਫਟ ਸਾਈਡ ਤੋਂ ਜਦੋਂ ਮੈਂ ਬੈਠਾ ਸੀ ਗੱਡੀ।
ਸਰ, ਜਿਹੜੇ ਜਿਹੜੇ ਹਮਲਾਵਰ ਸੀਗੇ ਸਰ, ਉਹ ਗੱਡੀ ਤੇ ਸਵਾਰ ਸੀ ਕਿ ਬਾਈਕ?
ਕੁਛ ਨਹੀਂ ਪਤਾ ਜੀ ਰਾਤ ਦਾ ਫ- ਉਹ ਦੱਸਿਆ ਨਾ ਵੀ ਮੈਂ ਪੁਲ ਚੜ੍ਹ ਗਿਆ, ਉਹ ਕਰਕੇ ਪੁਲ ਥੱਲੇ ਡਿਵਾਈਡਿੰਗ ਰਸਤੇ ਸੀਗੇ ਜੀ। ਮੈਂ ਜਦੋਂ ਪੁਲ ਚੜ੍ਹਦੇ ਆ ਸਲੋਅ ਆ, ਉਹ ਇੱਕ ਰਾਹ ਥੱਲੇ ਨੂੰ ਵੀ ਜਾਂਦਾ, ਕਿਉਂਕਿ ਸਾਡੀ ਗੱਡੀ ਸਪੀਡ 'ਚ ਅਸੀਂ ਅੱਗੇ ਲੈ ਗਏ ਸੀਗੇ ਜੀ।
ਤੇ ਸਰ, ਕੋਈ ਕਿਸੇ ਦੇ ਸ਼ੱਕ ਹੋਇਆ ਵੀ ਕੋਈ ਮਤਲਬ?
ਨਹੀਂ, ਚੱਲ ਰਿਹਾ ਜੀ, ਅਫਸਰ ਸਾਹਿਬਾਨ ਲੱਗੇ ਹੋਏ ਆ।
ਤੁਹਾਨੂੰ ਲਗਾਤਾਰ ਕਈ ਮਹੀਨਿਆਂ ਤੋਂ ਧਮਕੀਆਂ ਵੀ ਆ ਰਹੀਆਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਵੀ ਪਰਚਾ ਦਰਜ ਹੋਇਆ ਹੋਇਆ ਜੀ।
ਅੱਛਾ ਜੀ।
ਹਾਂਜੀ।
ਗੈਂਗਸਟਰਸ ਤੋਂ ਆ ਰਹੀਆਂ, ਕਿਸ ਤੋਂ ਆ ਰਹੀਆਂ ਧਮਕੀਆਂ?
ਪਤਾ ਨਹੀਂ ਜੀ, ਹੁਣ ਲੱਗੇ ਆ ਵੈਰੀਫਾਈ ਕਰਨ।
ਇਹ ਸਨ ਐਸਐਚਓ ਗੱਬਰ, ਜਿਨ੍ਹਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਦੇਣ ਦੇ ਇਰਾਦੇ ਨਾਲ ਹੀ ਜਿਹੜੀ ਚਲਾਈਆਂ ਗਈਆਂ। ਗੱਡੀ ਦੇ ਉੱਤੇ ਗੋਲੀਆਂ ਲੱਗੀਆਂ ਨੇ, ਤਸਵੀਰਾਂ ਦਿਖਾ ਦਿੰਦੇ ਸ਼ੀਸ਼ੇ ਦੇ ਵਿੱਚ। ਅਗਰ ਬੁਲਟ ਪ੍ਰੂਫ ਗੱਡੀ ਐਸਐਚਓ ਗੱਬਰ ਕੋਲ ਨਾ ਹੁੰਦੀ ਤਾਂ ਕਿਤੇ ਨਾ ਕਿਤੇ ਐਸਐਚਓ ਗੱਬਰ ਦੀ ਮੌਤ ਹੋ ਜਾਣੀ ਸੀ, ਜਿਸ ਦੇ ਨਾਲ ਕਿ ਇੱਕ ਵੱਡਾ ਹਮਲਾ ਜਿਹੜਾ ਪੁਲਿਸ ਦੇ ਉੱਤੇ ਮੰਨ ਸਕਦੇ ਹਾਂ ਕਿ ਹਮਲਾਵਰੋਂ ਵੱਲੋਂ ਕੀਤਾ ਜਾਣਾ ਸੀ। ਤਾਂ ਇਸ ਨੂੰ ਲੈ ਕੇ ਪੁਲਿਸ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਦੇਖਦੇ ਹਾਂ ਹੁਣ ਕਦੋਂ ਹਮਲਾਵਰ ਫੜੇ ਜਾਂਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਸਿੰਘ ਭਗਵੰਤਪੁਰੇ ਦੇ ਵਿੱਚ ਮਾਮਲਾ ਦਰਜ ਹੋ ਗਿਆ ਹੈ। ਸਿੰਘ ਭਗਵੰਤਪੁਰੇ ਦੀ ਪੁਲਿਸ ਲਗਾਤਾਰ ਇਸ ਤਫਤੀਸ਼ ਦੇ ਵਿੱਚ ਜੁੜ ਚੁੱਕੀ ਹੈ। ਦੂਜੇ ਪਾਸੇ ਮੋਹਾਲੀ ਪੁਲਿਸ ਦੀਆਂ ਟੀਮਾਂ ਵੀ ਲਗਾਤਾਰ ਇਸ ਮਾਮਲੇ ਨੂੰ ਜਾਂਚ ਕਰ ਰਹੀਆਂ ਨੇ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਕਦੋਂ ਹੁਣ ਉਹ ਮੁਜਰਮ ਫੜੇ ਜਾਂਦੇ ਨੇ, ਉਹ ਹਮਲਾਵਰ ਫੜੇ ਜਾਂਦੇ, ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾ ਜਸਪ੍ਰੀਤ ਦੇ ਨਾਲ।